ਜਿਹੜੀਆਂ ਕੁੜੀਆਂ ਦੇ ਸਿਰ ਨੂੰ ਬਾਹਲਾ ਇਸ਼ਕ ਦਾ ਭੂਤ ਚੜ੍ਹਿਆ ਹੋਇਆ, ਜਿਹੜੀਆਂ ਆਪਦੇ ਪਿਓ ਦੀ ਪੱਗ ਰੋਲਣ ਲੱਗਿਆਂ ਇੱਕ ਮਿੰਟ ਨਹੀਂ ਸੋਚਦੀਆਂ, ਉਹ ਆਹ ਵੀਡੀਓ ਜ਼ਰੂਰ ਦੇਖ ਲਿਓ। ਜਿਹੜੇ ਆ ਨਵੇਂ-ਨਵੇਂ ਛਲਾਰੂ ਉੱਠੇ ਆ, ਜਿਹੜੇ ਮਿਰਜੇ ਬਣਦੇ ਆ, ਕਿਸੇ ਦੀ ਵੀ ਧੀ ਭੈਣ ਨੂੰ ਕੱਢ ਕੇ ਲੈ ਜਾਂਦੇ ਆ, ਉਹ ਆਹ ਵੀਡੀਓ ਜ਼ਰੂਰ ਦੇਖ ਲਿਓ ਕਿ ਕਿਸੇ ਦੀ ਧੀ ਭੈਣ ਨੂੰ ਕੱਢ ਕੇ ਲਿਜਾਣ ਦਾ ਹਸ਼ਰ ਕੀ ਹੁੰਦਾ। ਤੇ ਜਿਹੜੀਆਂ ਪਿਓ ਦੀ ਪੱਗ ਰੋਲਦੀਆਂ ਨੇ, ਉਹ ਵੀ ਆਹ ਵੀਡੀਓ ਜ਼ਰੂਰ ਦੇਖ ਲਿਓ ਕਿ ਪਿਓ ਦੀ ਪੱਗ ਰੋਲਣ ਦਾ ਬਾਅਦ ਚ ਹਸ਼ਰ ਕੀ ਹੁੰਦਾ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਬੜਿਆਂ ਨੂੰ ਮੱਤ ਆਊਗੀ ਤੇ ਬੜਿਆਂ ਦੀਆਂ ਅੱਖਾਂ ਖੁੱਲਣਗੀਆਂ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਵਾਲੀ ਕਹਾਣੀ ਹੈਗੀ ਆ ਸ੍ਰੀ ਅੰਮ੍ਰਿਤਸਰ ਦੇ ਨੇੜੇ ਇੱਕ ਪਿੰਡ ਪੈਂਦਾ ਬੋਪਾਰਾਏ, ਤੇ ਉੱਥੋਂ ਦਾ ਰਹਿਣ ਵਾਲਾ ਸੀ ਗੁਰਦਿਆਲ ਸਿੰਘ। ਜਿਹੜਾ ਗੁਰਦਿਆਲ ਸਿੰਘ ਸੀਗਾ, ਇਹਦੀ ਇੱਕ ਧੀ ਸੀ ਜਿਹਦਾ ਨਾਮ ਸੀਗਾ ਸੁਖਵੀਰ ਕੌਰ। ਤੇ ਸੁਖਵੀਰ ਕੌਰ ਦੀ ਗੱਲਬਾਤ ਹੋ ਜਾਂਦੀ ਹੈ ਨਾਲ ਦੇ ਪਿੰਡ ਦੇ ਮੁੰਡੇ ਦੇ ਨਾਲ, ਜੋਬਨਦੀਪ ਦੇ ਨਾਲ। ਜਿਹੜਾ ਜੋਬਨਦੀਪ ਸੀਗਾ, ਇਹ ਮਿੱਟੀ ਦੇ ਟਰੈਕਟਰ ਟਰਾਲੀ ਚਲਾਉਂਦਾ ਹੁੰਦਾ ਸੀਗਾ, ਲੋਕਾਂ ਦੇ ਘਰਾਂ 'ਚ ਭਰਤ ਭੁਰਤ ਪਾਉਣ ਦਾ ਕੰਮ ਕਰਦਾ ਸੀਗਾ। ਤੇ ਜੋਬਨਦੀਪ ਦਾ ਸੁਖਵੀਰ ਕੌਰ ਦੇ ਘਰ ਦੇ ਕੋਲੋਂ ਆਉਣਾ ਜਾਣਾ ਅਕਸਰ ਚੱਲਦਾ ਹੀ ਰਹਿੰਦਾ ਸੀ ਟਰੈਕਟਰ ਤੇ। ਚਲੋ ਜੀ, ਜੋਬਨਦੀਪ ਸਿੰਘ ਦੀ ਗੱਲਬਾਤ ਸੁਖਵੀਰ ਕੌਰ ਦੇ ਨਾਲ ਹੋ ਜਾਂਦੀ ਆ। ਦੋਨੇ ਇੱਕ ਦੂਜੇ ਨੂੰ ਫੋਨ ਨੰਬਰ ਦੇ ਦਿੰਦੇ ਆ, ਦੋਨੇ ਜਣੇ ਫੋਨ ਤੇ ਗੱਲਬਾਤ ਕਰਨ ਲੱਗ ਜਾਂਦੇ ਆ, ਵੀਡੀਓ ਕਾਲਾਂ ਹੋਣ ਲੱਗ ਜਾਂਦੀਆਂ ਨੇ। ਹੌਲੀ ਹੌਲੀ ਸੁਖਵੀਰ ਕੌਰ ਜੋਬਨਦੀਪ ਸਿੰਘ ਨੂੰ ਮਿਲਣ ਲੱਗ ਜਾਂਦੀ ਆ। ਹੁਣ ਇਹਨਾਂ ਦੇ ਸਿਰ ਨੂੰ ਆਸ਼ਕੀ ਦਾ ਭੂਤ ਪੂਰਾ ਚੜ੍ਹਿਆ ਹੁੰਦਾ ਤੇ ਇਹਨਾਂ ਨੂੰ ਐਂ ਲੱਗਦਾ ਵੀ ਖੌਰੇ ਕਿਸੇ ਨੂੰ ਕੁਝ ਪਤਾ ਹੀ ਨਹੀਂ ਲੱਗਦਾ। ਤੁਹਾਨੂੰ ਪਤਾ ਵੀ ਇਹੋ ਜਿਹੀਆਂ ਗੱਲਾਂ ਕਿੱਥੇ ਗੁੱਝੀਆਂ ਛਿਪੀਆਂ ਰਹਿੰਦੀਆਂ ਨੇ। ਇਸ ਗੱਲ ਦਾ ਪਤਾ ਸੁਖਵੀਰ ਕੌਰ ਦੇ ਪਿਓ ਗੁਰਦਿਆਲ ਸਿੰਘ ਨੂੰ ਲੱਗ ਜਾਂਦਾ। ਜਦੋਂ ਗੁਰਦਿਆਲ ਸਿੰਘ ਨੂੰ ਇਸ ਗੱਲ ਦਾ ਪਤਾ ਲੱਗਦਾ ਤੇ ਉਹ ਆਪਦੀ ਧੀ ਨੂੰ ਸਮਝਾਉਂਦਾ ਵੀ ਧੀ ਰਾਣੀਏ, ਮੇਰੀ ਪੱਗ ਨਾ ਰੋਲ, ਮੈਂ ਤੈਨੂੰ ਜੰਮਿਆ ਪਾਲਿਆ ਸਾਂਭਿਆ, ਤੇਰੀਆਂ ਲਾਲਾਂ ਚੱਟਦਾ ਰਿਹਾ, ਆਪਦੇ ਮੂੰਹ ਚੋਂ ਕੱਢ ਕੱਢ ਕੇ ਬੁਰਕੀਆਂ ਤੇਰੇ ਮੂੰਹ 'ਚ ਪਾਉਂਦਾ ਰਿਹਾ ਤੇ ਮੈਂ ਤੇਰੇ ਅੱਗੇ ਹੱਥ ਜੋੜਦਾ। ਗੁਰਦਿਆਲ ਸਿੰਘ ਨੇ ਆਪਦੀ ਧੀ ਦੀਆਂ ਬੜੀਆਂ ਮਿੰਨਤਾਂ ਕੀਤੀਆਂ, ਬੜੇ ਹੱਥ ਜੋੜੇ, ਬੜਾ ਸਮਝਾਇਆ। ਚਲੋ ਜੀ, ਸੁਖਵੀਰ ਕੌਰ ਆਪਦੇ ਪਿਓ ਦੀਆਂ ਅੱਖਾਂ 'ਚ ਇਹ ਕਹਿ ਕੇ ਘੱਟਾ ਪਾ ਦਿੰਦੀ ਹੈ ਕਿ ਡੈਡੀ, ਮੈਥੋਂ ਗਲਤੀ ਹੋ ਗਈ ਤੇ ਮੈਂ ਗਾਂਹ ਤੋਂ ਇਹੋ ਜਿਹਾ ਕੁਝ ਨਹੀਂ ਕਰਦੀ, ਮੈਨੂੰ ਇੱਕ ਵਾਰੀ ਮਾਫ ਕਰ ਦੇ। ਚਲੋ ਜੀ, ਗੁਰਦਿਆਲ ਸਿੰਘ ਨੂੰ ਤਰਸ ਆ ਜਾਂਦਾ ਆਪਦੀ ਧੀ ਤੇ, ਉਹ ਕਹਿੰਦਾ ਚੱਲ ਕੋਈ ਗੱਲ ਨਹੀਂ ਧੀਏ, ਜੇ ਤੇਥੋਂ ਗਲਤੀ ਹੋ ਗਈ, ਚੱਲ ਗਾਂਹ ਤੋਂ ਸਿਆਣੀ ਹੋ ਜਾ। ਇਹਨੇ ਕੀ ਕੀਤਾ? ਇਹਨੇ ਆਪਦੇ ਪਿਓ ਦੀਆਂ ਅੱਖਾਂ 'ਚ ਘੱਟਾ ਪਾਤਾ, ਪਰ ਆਪਦੇ ਆਸ਼ਕ ਨੂੰ ਨਹੀਂ ਛੱਡਿਆ, ਉਹਦੇ ਨਾਲ ਮਿਲਣਾ ਜੁਲਣਾ ਉਸੇ ਤਰ੍ਹਾਂ ਜਾਰੀ ਰੱਖਿਆ। ਇਹ ਫਿਰ ਆਪਦੀਆਂ ਆਦਤਾਂ ਤੋਂ ਬਾਜ਼ ਨਹੀਂ ਆਉਂਦੀ। ਗੁਰਦਿਆਲ ਸਿੰਘ ਨੂੰ ਫਿਰ ਪਤਾ ਲੱਗ ਜਾਂਦਾ। ਗੁਰਦਿਆਲ ਸਿੰਘ ਫਿਰ ਇਹ ਗੱਲ ਸੋਚਦਾ ਵੀ ਕਿਉਂ ਨਾ ਮੈਂ ਸੁਖਵੀਰ ਕੌਰ ਦਾ ਵਿਆਹ ਕਰਕੇ ਇਹਦਾ ਫਾਹ ਵੱਢ ਦਿਆਂ, ਵੀ ਚੱਲ ਵਿਆਹੀ ਜਾਊਗੀ, ਟਿਕ ਜੂਗੀ, ਹਨਾ, ਨਹੀਂ ਤੇ ਐਵੇਂ ਮੇਰੀ ਕਿਸੇ ਦਿਨ ਪੱਗ ਰੋਲ ਦੂਗੀ, ਪਿੰਡ 'ਚ ਲਾਲਾ ਲਾਲਾ ਹੋ ਜੂਗੀ। ਚਲੋ ਜੀ, ਸੁਖਵੀਰ ਕੌਰ ਦੇ ਪਿਓ ਗੁਰਦਿਆਲ ਸਿੰਘ ਨੇ ਕੀਤਾ, ਉਹਦੇ ਵਾਸਤੇ ਰਿਸ਼ਤੇ ਲੱਭਣੇ ਸ਼ੁਰੂ ਕਰਤੇ ਵੀ ਚੱਲ ਵਿਆਹ ਕੇ ਇਹਦਾ ਸਿਆਪਾ ਵੱਢੀਏ, ਵੀ ਕੱਲ੍ਹ ਨੂੰ ਐਵੇਂ ਕਿਤੇ ਗਲਤੀ ਨਾ ਕਰ ਜੇ। ਜਦੋਂ ਹੁਣ ਸੁਖਵੀਰ ਕੌਰ ਨੂੰ ਪਤਾ ਲੱਗਦਾ ਵੀ ਹੁਣ ਮੇਰਾ ਵਿਆਹ ਕਰਨਾ ਚਾਹੁੰਦੇ ਆ, ਤਾਂ ਸੁਖਵੀਰ ਕੌਰ ਘਰ 'ਚ ਇਸ ਗੱਲ ਦਾ ਰੌਲਾ ਪਾਉਂਦੀ ਹੈ ਵੀ ਨਹੀਂ, ਮੈਂ ਤਾਂ ਵਿਆਹ ਜੋਬਨਦੀਪ ਸਿੰਘ ਨਾਲ ਕਰਾਉਣਾ। ਫਿਰ ਗੁਰਦਿਆਲ ਸਿੰਘ ਇਸ ਗੱਲ ਤੇ ਹੀ ਮੰਨ ਜਾਂਦਾ ਵੀ ਠੀਕ ਆ, ਕੋਈ ਗੱਲ ਨਹੀਂ, ਵੀ ਤੂੰ ਘਰੋਂ ਭੱਜੀਂ ਨਾ, ਅਸੀਂ ਤੇਰਾ ਵਿਆਹ ਉੱਥੇ ਹੀ ਕਰ ਦਾਂਗੇ ਜਿੱਥੇ ਤੂੰ ਕਹੇਂਗੀ, ਵੀ ਸਾਨੂੰ ਕੋਈ ਪਰੇਸ਼ਾਨੀ ਨਹੀਂ ਹੈਗੀ, ਤੂੰ ਮੁੰਡੇ ਨੂੰ ਕਹਿ ਵੀ ਆਪਦੇ ਘਰਦਿਆਂ ਨਾਲ ਗੱਲ ਕਰੇ ਤੇ ਆਪਦੇ ਘਰਦਿਆਂ ਨੂੰ ਸਾਡੇ ਨਾਲ ਮਿਲਾਏ। ਹੁਣ ਗੁਰਦਿਆਲ ਸਿੰਘ ਸੁਖਵੀਰ ਕੌਰ ਦਾ ਵਿਆਹ ਕਰਨ ਲਈ ਸਹਿਮਤ ਹੋ ਜਾਂਦਾ, ਪਰ ਜਿਹੜਾ ਜੋਬਨਦੀਪ ਸਿੰਘ ਹੁੰਦਾ, ਉਹਦੇ ਘਰਦੇ ਨਹੀਂ ਮੰਨਦੇ। ਉਹਦੇ ਘਰਦੇ ਕਹਿੰਦੇ, ਨਾ ਨਾ ਨਾ, ਅਸੀਂ ਨਹੀਂ ਉੱਥੇ ਵਿਆਹ ਕਰਨਾ, ਅਸੀਂ ਤਾਂ ਫਲਾਣੀ ਕੁੜੀ ਵੇਖੀ ਹੈ ਤੇਰੇ ਵਾਸਤੇ, ਫਲਾਣੀ ਕੁੜੀ ਵੇਖੀ ਆ। ਕਹਿਣ ਦਾ ਮਤਲਬ ਕਿ ਕੁੜੀ ਦਾ ਪਿਓ ਮੰਨ ਜਾਂਦਾ, ਪਰ ਮੁੰਡੇ ਦੇ ਘਰਦੇ ਨਹੀਂ ਮੰਨਦੇ। ਹੁਣ ਜਦੋਂ ਮੁੰਡੇ ਦੇ ਘਰਦੇ ਨਹੀਂ ਮੰਨਦੇ, ਫਿਰ ਤਾਂ ਹੁਣ ਗੁਰਦਿਆਲ ਸਿੰਘ ਨੇ ਸੁਖਵੀਰ ਕੌਰ ਨੂੰ ਕਹਿਣਾ ਸੀ, ਭਾਈ ਜਦੋਂ ਉਹ ਨਹੀਂ ਮੰਨਦੇ ਤਾਂ ਹੁਣ ਅਸੀਂ ਤੇਰਾ ਕਿਤੇ ਹੋਰ ਵਿਆਹ ਕਰਾਂਗੇ, ਪਰ ਤੂੰ ਘਰੋਂ ਭੱਜਣ ਦੀ ਕਿਤੇ ਗਲਤੀ ਨਾ ਕਰ ਲਈਂ। ਕੁੜੀ ਦਾ ਪਿਓ ਫਿਰ ਵੀ ਵਿਚਾਰਾ ਨੀਵਾਂ ਹੋ ਜਾਂਦਾ ਵੀ ਕਿਤੇ ਮੇਰੀ ਧੀ ਘਰੋਂ ਨਾ ਭੱਜ ਜੇ, ਹਨਾ, ਵੀ ਘਰੋਂ ਭੱਜ ਜੂਗੀ, ਮੇਰੀ ਪਿੰਡ 'ਚ ਮਿੱਟੀ ਪਲੀਤ ਹੋ ਜੂਗੀ, ਮੈਂ ਕਿਸੇ ਨੂੰ ਮੂੰਹ ਵਿਖਾਉਣ ਜੋਗਾ ਨਹੀਂ ਰਹਿਣਾ, ਵੀ ਚੱਲ ਜਿੱਥੇ ਕਹਿੰਦੀ ਉੱਥੇ ਦਾ ਵਿਆਹ ਕਰਕੇ ਸਿਆਪਾ ਵੱਢ ਦਿੰਦੇ ਆ। ਪਰ ਅੱਗੋਂ ਹੁਣ ਮੁੰਡੇ ਵਾਲੇ ਨਹੀਂ ਮੰਨਦੇ। ਹੁਣ ਮੁੰਡਾ ਵੀ ਅੱਗੋਂ ਮਿਰਜ਼ਾ ਬਣਦਾ ਸੀਗਾ। ਹੁਣ ਮੁੰਡੇ ਦੇ ਘਰ ਦੇ ਮੰਨਦੇ ਨਹੀਂ ਸੀਗੇ। ਉਧਰੋਂ ਸੁਖਬੀਰ ਕੌਰ ਦਾ ਪਿਓ ਸੁਖਬੀਰ ਕੌਰ ਦਾ ਵਿਆਹ ਕਰਨ ਨੂੰ ਫਿਰਦਾ ਸੀਗਾ। ਤਾਂ ਇਹਨੇ ਕੀ ਕੀਤਾ, ਇੱਕ ਦਿਨ ਗੁਰਦਿਆਲ ਸਿੰਘ ਘਰੋਂ ਬਾਹਰ ਕਿਤੇ ਗਿਆ ਹੁੰਦਾ ਤੇ ਸੁਖਬੀਰ ਕੌਰ ਜੋਬਨਦੀਪ ਸਿੰਘ ਦੇ ਨਾਲ ਜਾ ਕੇ ਕਿਸੇ ਗੁਰੂ ਘਰ ਦੇ ਵਿੱਚ ਲਾਵਾਂ ਫੇਰੇ ਲੈ ਲੈਂਦੇ ਆ। ਲਾਵਾਂ ਫੇਰੇ ਲੈ ਕੇ ਫਿਰ ਘਰੇ ਆ ਜਾਂਦੀ ਆ। ਚਲੋ ਜੀ, ਜਦੋਂ ਫਿਰ ਘਰੇ ਆ ਜਾਂਦੀ ਆ, ਥੋੜੇ ਦਿਨਾਂ ਬਾਅਦ ਫਿਰ ਇਹਨਾਂ ਨੂੰ ਚੁੱਲ ਉੱਠਦੀ ਆ। ਇਹ ਕਹਿੰਦੇ ਵੀ ਕੰਮ ਤਾਂ ਹੁਣ ਕੱਚਾ ਹੋ ਗਿਆ, ਵੀ ਕਿਉਂ ਨਾ ਆਪਾਂ ਕੋਰਟ ਮੈਰਿਜ ਕਰਾ ਲਈਏ, ਵੀ ਲਾਵਾਂ ਫੇਰੇ ਵਾਲਾ ਕੰਮ ਤਾਂ ਕੱਚਾ ਜਿਹਾ। ਚਲੋ ਜੀ, ਉਸ ਤੋਂ ਬਾਅਦ ਸੁਖਬੀਰ ਕੌਰ ਕੀ ਕਰਦੀ ਆ, ਇਹ ਜੋਬਨਦੀਪ ਸਿੰਘ ਦੇ ਨਾਲ ਘਰੋਂ ਭੱਜ ਜਾਂਦੀ ਆ ਤੇ ਘਰੋਂ ਭੱਜ ਕੇ ਜਾ ਕੇ ਕੋਰਟ ਮੈਰਿਜ ਕਰਵਾ ਲੈਂਦੇ ਆ। ਤੇ ਪਿੱਛੇ ਹੀ ਗੁਰਦਿਆਲ ਸਿੰਘ ਨੂੰ ਪਤਾ ਲੱਗ ਜਾਂਦਾ, ਗੁਰਦਿਆਲ ਸਿੰਘ ਵੀ ਉਸ ਕੋਰਟ ਦੇ ਵਿੱਚ ਪਹੁੰਚ ਜਾਂਦਾ। ਉੱਥੇ ਖੜੇ ਹੁੰਦੇ ਆ ਤੇ ਇਹਨਾਂ ਨੂੰ ਜਾ ਕੇ ਬੜੇ ਪਿਆਰ ਨਾਲ ਗੱਲਬਾਤ ਕਰਦਾ, ਕਹਿੰਦਾ ਵੀ ਐਂ ਗੱਲ ਕਰ ਪੁੱਤ, ਵੀ ਤੁਸੀਂ ਇਹ ਕੰਮ ਨਾ ਕਰੋ, ਕੋਈ ਗੱਲ ਨਹੀਂ, ਜਿਹੜਾ ਕੁਛ ਤੁਸੀਂ ਕਰਨਾ ਸੀ ਉਹ ਤਾਂ ਕਰਤਾ, ਠੀਕ ਆ। ਤੇ ਆਪਦੀ ਧੀ ਨੂੰ ਵੀ ਕਹਿੰਦਾ, ਪੁੱਤ ਕੋਈ ਗੱਲ ਨਹੀਂ, ਤੂੰ ਘਰੇ ਆ ਜਾ, ਮੈਂ ਤੈਨੂੰ ਇਸ ਮੁੰਡੇ ਨਾਲ ਘਰੋਂ ਤੋਰ ਦਿੰਦਾ। ਚਲੋ ਜੀ, ਇਹ ਦੋਨਾਂ ਨੂੰ ਉੱਥੋਂ ਲਾਡ ਪਿਆਰ ਦੇ ਨਾਲ ਆਪਣੇ ਘਰੇ ਲੈ ਕੇ ਆ ਜਾਂਦਾ। ਚਲੋ ਜੀ, ਇਹਨਾਂ ਨੂੰ ਘਰੇ ਲਿਆਉਂਦਾ, ਘਰੇ ਲਿਆ ਕੇ ਇਹਨਾਂ ਨੂੰ ਚਾਹ ਪਾਣੀ ਵੀ ਪਿਆਉਂਦਾ। ਇਹ ਚਾਹ ਪਾਣੀ ਪੀਣ ਲੱਗ ਜਾਂਦੇ ਆ ਤੇ ਉਹਨੇ ਜਿਹੜਾ ਗੰਡਾਸਾ ਗੰਡੂਸਾ ਤਿੱਖਾ ਕਰਕੇ ਰੱਖਿਆ ਹੁੰਦਾ, ਓਨੇ ਚਿਰ ਨੂੰ ਉਹ ਚੁੱਕ ਲਿਆਉਂਦਾ। ਗੰਡਾਸਾ ਲਿਆ ਕੇ ਗੁਰਦਿਆਲ ਸਿੰਘ ਪਹਿਲਾ ਵਾਰ ਆਪਦੀ ਧੀ ਦੇ ਸਿਰ 'ਚ ਕਰਦਾ। ਜਦੋਂ ਧੀ ਦੇ ਸਿਰ 'ਚ ਇੱਕ ਗੰਡਾਸਾ ਵੱਜਾ, ਉਹਦਾ ਤਾਂ ਆਸ਼ਕੀ ਦਾ ਭੂਤ ਉੱਥੇ ਨਿਕਲ ਗਿਆ, ਉੱਥੇ ਡਿੱਗ ਪੈਂਦੀ ਹੈ। ਚਲੋ ਜੀ, ਉਸ ਤੋਂ ਬਾਅਦ ਮੁੜ ਕੇ ਉਸ ਮਿਰਜੇ ਨੂੰ, ਉਸ ਆਸ਼ਕ ਨੂੰ ਵੱਢਦਾ ਗੰਡਾਸਿਆਂ ਦੇ ਨਾਲ। ਦੋਨੇ ਜਣੇ ਧਰਤੀ ਡਿੱਗ ਪੈਂਦੇ ਆ, ਲਹੂ ਲੁਹਾਨ ਹੋ ਜਾਂਦੇ ਆ। ਹੁਣ ਤੁਸੀਂ ਇਹ ਸੋਚੋ ਵੀ ਉਸ ਪਿਓ ਦੇ ਦਿਲ ਤੇ ਕੀ ਬੀਤ ਰਹੀ ਹੋਊਗੀ, ਉਸ ਪਿਓ ਨੇ ਦਿਲ ਤੇ ਕਿੱਡਾ ਪੱਥਰ ਧਰਿਆ ਹੋਊਗਾ ਯਾਰ, ਜਿਹਦੇ ਸਾਹਮਣੇ ਉਹਦੀ ਹੱਥਾਂ ਨਾਲ ਪਾਲੀ ਹੋਈ ਧੀ ਤੜਫਦੀ ਹੋਵੇ, ਲਹੂ ਲੁਹਾਨ ਹੋਈ ਪਈ ਹੋਵੇ। ਉਹ ਪਿਓ ਕਿੱਡਾ ਹਾਲਾਤਾਂ ਦਾ ਮਾਰਿਆ ਹੋਊਗਾ, ਕਿੱਡੀ ਮਜਬੂਰੀ ਦੇ ਵਿੱਚ ਹੋਊਗਾ ਜਿਹਨੂੰ ਆਪਦੀ ਧੀ ਮਾਰਨੀ ਪਈ। ਚਲੋ ਜੀ, ਜਦੋਂ ਦੇਖਦਾ ਕਿ ਮੇਰੀ ਹੁਣ ਧੀ ਵੀ ਤੜਫਦੀ ਪਈ ਆ, ਨਾਲ ਉਹਦਾ ਆਸ਼ਕ ਵੀ ਤੜਫੀ ਜਾਂਦਾ ਵੀ ਇਹਨਾਂ ਦੀ ਜਾਨ ਨਹੀਂ ਨਿਕਲਦੀ ਪਈ, ਫੇਰ ਗੁਰਦਿਆਲ ਸਿੰਘ ਨੇ ਦੋਨਾਂ ਨੂੰ ਕਰੰਟ ਲਾਇਆ, ਦੋਨਾਂ ਦੇ ਕੰਨਾਂ ਕੋਲੇ ਕਰੰਟ ਲਾਇਆ ਵੀ ਚੱਲ ਛੇਤੀ ਮਰ ਜਾਣ, ਹੁਣ ਇਹਨਾਂ ਨੇ ਮਰ ਤਾਂ ਜਾਣਾ ਹੀ ਆ, ਵੀ ਮੈਂ ਇਹਨਾਂ ਨੂੰ ਛੱਡਣਾ ਵੀ ਮਾਰ ਕੇ ਹੀ ਆ, ਵੀ ਚੱਲ ਤੜਫ ਤੜਫ ਕੇ ਮਰਦੇ ਪਏ ਆ, ਕਿਉਂ ਨਾ ਇਹਨਾਂ ਦੀ ਛੇਤੀ ਜਾਨ ਨਿਕਲ ਜੇ, ਇਹਨਾਂ ਦਾ ਸਿਆਪਾ ਮੁੱਕੇ। ਚਲੋ ਜੀ, ਕਰੰਟ ਲਾਉਂਦਾ, ਉਸ ਤੋਂ ਬਾਅਦ ਦੋਨਾਂ ਦੀ ਮੌਤ ਹੋ ਜਾਂਦੀ ਆ। ਚਲੋ ਜੀ, ਉਸ ਤੋਂ ਬਾਅਦ ਪਿੰਡ 'ਚ ਗੱਲ ਉੱਡ ਜਾਂਦੀ ਆ, ਲਾਲਾ ਲਾਲਾ ਹੋ ਜਾਂਦੀ ਆ, ਪੁਲਿਸ ਤੱਕ ਗੱਲ ਪਹੁੰਚ ਜਾਂਦੀ ਆ, ਪੁਲਿਸ ਮੌਕੇ ਤੇ ਆ ਜਾਂਦੀ ਆ। ਪੁਲਿਸ ਉਹਨਾਂ ਲਾਸ਼ਾਂ ਨੂੰ ਚੱਕਦੀ ਆ, ਦੋਨਾਂ ਨੂੰ ਇੱਕੋ ਮੰਜੇ ਤੇ ਪਾ ਕੇ, ਉੱਪਰ ਕੱਪੜਾ ਪਾ ਕੇ ਪੁਲਿਸ ਚੱਕ ਕੇ ਪੋਸਟਮਾਰਟਮ ਲਈ ਲੈ ਜਾਂਦੀ ਆ। ਤੇ ਉਸ ਤੋਂ ਬਾਅਦ ਗੁਰਦਿਆਲ ਸਿੰਘ ਆਪਦੀ ਵੀ ਗ੍ਰਿਫਤਾਰੀ ਦੇ ਦਿੰਦਾ। ਹੁਣ ਜਦੋਂ ਗੁਰਦਿਆਲ ਸਿੰਘ ਨੂੰ ਥਾਣੇ 'ਚ ਲਿਜਾ ਕੇ ਉਹਨੂੰ ਪੁੱਛਿਆ ਜਾਂਦਾ, ਭਾਈ ਤੂੰ ਆਹ ਕੀ ਕਰਤਾ, ਵੀ ਮਾੜਾ ਮੋਟਾ ਸੋਚ ਤਾਂ ਲੈਂਦਾ। ਤਾਂ ਉਹ ਕਹਿੰਦਾ ਵੀ ਮੈਂ ਆਪਦੀ ਧੀ ਨੂੰ ਜਾਂ ਦੂਜੇ ਮੁੰਡੇ ਨੂੰ ਨਹੀਂ ਸੀ ਮਾਰਨਾ ਚਾਹੁੰਦਾ। ਮੈਂ ਬੜੀ ਵਾਰੀ ਆਪਦੀ ਧੀ ਨੂੰ ਸਮਝਾਇਆ, ਬੜੇ ਉਹਦੇ ਅੱਗੇ ਹੱਥ ਜੋੜੇ, ਤੇ ਮੈਂ ਉਸ ਮੁੰਡੇ ਨੂੰ ਵੀ ਬੜੀ ਵਾਰੀ ਸਮਝਾਇਆ ਵੀ ਦੇਖ ਪੁੱਤ, ਆਹ ਕੰਮ ਨਾ ਕਰ, ਮੇਰੀ ਪੱਗ ਆ, ਮੇਰੀ ਇੱਜ਼ਤ ਆ, ਮੇਰੇ ਘਰ ਦੀ ਇੱਜ਼ਤ ਆ, ਤੂੰ ਇਹਨਾਂ ਕੰਮਾਂ ਤੋਂ ਬਾਜ ਆ ਜਾ, ਤੂੰ ਹਟ ਜਾ। ਜੇ ਤੇਰੇ ਘਰ ਦੇ ਮੰਨਦੇ ਆ, ਤੂੰ ਬੇਸ਼ੱਕ ਦੀ ਵਿਆਹ ਕੇ ਲੈ ਜਾ, ਤੂੰ ਆਪਦੇ ਘਰਦਿਆਂ ਨੂੰ ਸਾਡੇ ਘਰੇ ਲਿਆ, ਅਸੀਂ ਬਹਿ ਕੇ ਸਿਆਣੇ ਬੰਦੇ ਗੱਲਬਾਤ ਕਰਦੇ ਆਂ, ਅਸੀਂ ਤੁਹਾਡਾ ਵਿਆਹ ਕਰ ਦਿਆਂਗੇ, ਪਰ ਆਹ ਕੱਢਣ ਕਢਾਉਣ ਵਾਲਾ ਕੰਮ ਨਾ ਕਰਿਆ ਜੇ। ਕਹਿੰਦਾ ਮੈਂ ਬੜੇ ਹੱਥ ਜੋੜੇ, ਬੜਾ ਸਮਝਾਇਆ, ਪਰ ਜਦੋਂ ਮੇਰੇ ਸਿਰ ਤੋਂ ਪਾਣੀ ਲੰਘ ਗਿਆ, ਫਿਰ ਮੈਨੂੰ ਮਰਦੇ ਨੂੰ ਅੱਕ ਚੱਬਣਾ ਪਿਆ। ਜਦੋਂ ਮੈਂ ਕਿਸੇ ਨੂੰ ਮੂੰਹ ਵਿਖਾਉਣ ਜੋਗਾ ਪਿੰਡ 'ਚ ਰਿਹਾ ਹੀ ਨਹੀਂ ਸੀਗਾ, ਫਿਰ ਮੈਂ ਮਰਦੇ ਨੇ ਅੱਕ ਚੱਬਿਆ। ਕਿਹੜੇ ਪਿਓ ਦਾ ਜੀ ਕਰਦਾ ਕਿ ਆਪਦੀ ਧੀ ਨੂੰ ਗੰਡਾਸਿਆਂ ਨਾਲ ਵੱਢ ਦੇ? ਕਿਹੜੇ ਪਿਓ ਦਾ ਜੀ ਕਰਦਾ ਕਿ ਧੀ ਤੜਫਦੀ ਪਈ ਹੋਵੇ, ਉਹਦੇ ਕੰਨਾਂ ਤੇ ਕਰੰਟ ਲਾ ਕੇ ਉਹਦੇ ਸਾਹ ਕੱਢੇ? ਕਹਿੰਦਾ ਮੈਨੂੰ ਹਾਲਾਤਾਂ ਨੇ ਮਜਬੂਰ ਕੀਤਾ ਸੀ ਤੇ ਮੈਂ ਹਾਲਾਤਾਂ ਤੋਂ ਮਜਬੂਰ ਹੋ ਕੇ ਇਹਨਾਂ ਦੋਨਾਂ ਨੂੰ ਵੱਢਿਆ। ਮੈਂ ਕੋਈ ਸ਼ੌਂਕ ਨਾਲ ਨਹੀਂ ਵੱਢਿਆ, ਮੈਂ ਇੱਕ ਅਣਖ ਦੀ ਖਾਤਰ ਇਹਨਾਂ ਦੋਨਾਂ ਨੂੰ ਵੱਢਿਆ। ਮੇਰੀ ਕੋਈ ਗਲਤੀ ਹੈ ਨਹੀਂ। ਮੁੰਡਾ ਨਹੀਂ ਸੀ ਹਟਦਾ, ਮੁੰਡੇ ਦੇ ਘਰ ਦੇ ਵਿਆਹ ਲਈ ਨਹੀਂ ਸੀ ਮੰਨਦੇ, ਫਿਰ ਦੱਸੋ ਮੈਂ ਕੀ ਕਰਦਾ? ਇਸ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰਿਓ, ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ। ਜਿਹੜੇ ਆ ਨਵੇਂ ਜਿਹੇ ਛਲਾਰੂ ਉੱਠੇ ਫਿਰਦੇ ਆ, ਕਿਸੇ ਦੀ ਧੀ ਭੈਣ ਕੱਢਣ ਲੱਗਿਆ ਮਿੰਟ ਮਾਰਦੇ ਆ, ਕਿਸੇ ਦੀ ਇੱਜ਼ਤ ਬਾਰੇ ਭੋਰਾ ਨਹੀਂ ਸੋਚਦੇ, ਸ਼ਾਇਦ ਉਹਨਾਂ ਨੂੰ ਆਹ ਵੀਡੀਓ ਦੇਖ ਕੇ ਮੱਤ ਆ ਜਾਏ ਕਿ ਇੱਥੇ ਅਣਖਾਂ ਵਾਲੇ ਵੀ ਬੜੇ ਤੁਰੇ ਫਿਰਦੇ ਆ। ਤੇ ਜਿਹੜੀਆਂ ਕੁੜੀਆਂ ਦੇ ਨਵਾਂ ਨਵਾਂ ਸਿਰ ਨੂੰ ਇਸ਼ਕ ਚੜ੍ਹਿਆ, ਨੱਕ ਪੂੰਝਣ ਦਾ ਵੱਲ ਨਹੀਂ ਹੁੰਦਾ ਤੇ ਫੋਨ ਤੇ ਗੱਲਾਂ ਬਾਤਾਂ ਕਰਨ ਲੱਗ ਜਾਂਦੀਆਂ ਨੇ, ਘਰਦਿਆਂ ਨੂੰ ਨੀਂਦ ਦੀਆਂ ਗੋਲੀਆਂ ਪਾਉਣ ਲੱਗ ਜਾਂਦੀਆਂ ਨੇ, ਉਹਨਾਂ ਨੂੰ ਸ਼ਾਇਦ ਭੋਰਾ ਮੱਤ ਆ ਜਾਏ ਕਿ ਇਹੋ ਜਿਹੇ ਗੱਲਾਂ ਗੁੱਝੀਆਂ ਛਿਪੀਆਂ ਨਹੀਂ ਰਹਿੰਦੀਆਂ। ਠੀਕ ਆ, ਜਦੋਂ ਕੋਈ ਧੀ ਪਿਓ ਦੀ ਪੱਗ ਰੋਲਦੀ ਆ, ਫਿਰ ਉਸ ਪਿਓ ਨੂੰ ਪਤਾ ਹੁੰਦਾ ਕਿ ਉਸਦੇ ਦਿਲ ਤੇ ਕੀ ਬੀਤਦੀ ਆ। ਕੁਝ ਕੁ ਪਿਓ ਤਾਂ ਮੁੜ ਕੇ ਚੁੱਪ ਕਰ ਜਾਂਦੇ ਆ ਵਿਚਾਰੇ, ਪਰ ਕੁਝ ਕੁ ਅਣਖਾਂ ਵਾਲੇ ਵੀ ਹੁੰਦੇ ਆ, ਜਿਨ੍ਹਾਂ ਨੂੰ ਆਪਦੀ ਇੱਜ਼ਤ ਸਭ ਤੋਂ ਵੱਧ ਪਿਆਰੀ ਹੁੰਦੀ ਆ, ਅਣਖ ਪਿਆਰੀ ਹੁੰਦੀ ਆ, ਤੇ ਫਿਰ ਉਹ ਜਾਗਦੀਆਂ ਜ਼ਮੀਰਾਂ ਵਾਲੇ ਗਾਟੇ ਲਾਹ ਵੀ ਦਿੰਦੇ ਆ। ਸ਼ਾਇਦ ਆਹ ਵੀਡੀਓ ਦੇਖ ਕੇ ਕਿਸੇ ਨੂੰ ਮੱਤ ਆ ਜੇ, ਪਰ ਅਸੀਂ ਤਾਂ ਇਹੀ ਚਾਹੁੰਦੇ ਆ ਵੀ ਕਿ ਇਹੋ ਜਿਹਾ ਭਾਣਾ ਦੁਬਾਰਾ ਨਾ ਕਿਸੇ ਦੇ ਘਰ 'ਚ ਵਾਪਰੇ, ਕੋਈ ਧੀ ਆਪਦੇ ਪਿਓ ਦੀ ਪੱਗ ਨਾ ਰੋਲੇ ਤੇ ਕਿਸੇ ਪਿਓ ਨੂੰ ਮੁੜ ਕੇ ਮਜਬੂਰ ਹੋ ਕੇ ਆਪਦੀ ਧੀ ਨਾ ਮਾਰਨੀ ਪਵੇ, ਨਾ ਹੀ ਕੋਈ ਬਗਾਨਾ ਪੁੱਤ ਮਾਰਨਾ ਪਵੇ। ਪਰ ਬਗਾਨੇ ਪੁੱਤਾਂ ਨੂੰ ਵੀ ਹਦਾਇਤ ਦਿੰਦੇ ਆ, ਭਾਈ ਕਿਸੇ ਦੀ ਇੱਜ਼ਤ ਨੂੰ ਹੱਥ ਪਾਉਣ ਤੋਂ ਪਹਿਲਾਂ 100 ਵਾਰੀ ਸੋਚਿਆ ਕਰੋ। ਤੁਹਾਡੇ ਘਰ ਵੀ ਧੀ ਭੈਣ ਹੋਊਗੀ, ਮਾੜਾ ਜਿਹਾ ਉਹਦੇ ਵੱਲ ਦੇਖ ਲਿਆ ਕਰੋ। ਜੇ ਕੋਈ ਤੁਹਾਡੀ ਧੀ ਭੈਣ ਕੱਢ ਕੇ ਲਿਜਾਵੇ ਤੇ ਫਿਰ ਤੁਹਾਡੇ ਤੇ ਕੀ ਬੀਤੇਗੀ, ਇਹ ਵੀ ਗੱਲ ਕਦੀ ਸੋਚਿਆ ਕਰੋ। ਹੁਣ ਜਦੋਂ ਮੁੰਡੇ ਦੇ ਘਰ ਦੇ ਨਹੀਂ ਸੀ ਮੰਨਦੇ ਬਈ, ਫਿਰ ਉੱਡਦਾ ਤੀਰ ਫੜਦਾ ਸੀ, ਫਿਰ ਉੱਡਦਾ ਤੀਰ ਤਾਂ ਤੁਹਾਨੂੰ ਪਤਾ ਹੀ ਆ, ਫਿਰ ਕਿਸੇ ਨਾ ਕਿਸੇ ਪਾਸੇ ਵੱਜਦਾ ਹੀ ਹੁੰਦਾ। ਉਹਨੇ ਉੱਡਦਾ ਤੀਰ ਫੜਿਆ ਸੀਗਾ ਤੇ ਉੱਡਦਾ ਤੀਰ ਫਿਰ ਟਿਕਾਣੇ ਲੱਗ ਗਿਆ। ਸਾਡਾ ਮਕਸਦ ਹੁੰਦਾ ਵੱਧ ਤੋਂ ਵੱਧ ਲੋਕਾਂ ਨੂੰ ਸੁਚੇਤ ਕਰਨਾ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ ਭਰਾਵੋ। ਤੇ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।